ਪਹਿਲਾਂ ਵੀ ਬਹੁਤ ਆ ਕੇ ਗਏ ਐਮਐਲਏ ਵੀ ਆ ਗਏ ਤੇ ਮੰਤਰੀ ਵੀ ਆ ਗਏ ਪਰ ਮੈਂ ਨਾ ਐਜ਼ ਐਮਐਲਏ ਕੰਮ ਕਰਨਾ ਨਾ ਐਜ਼ ਮੰਤਰੀ ਕੰਮ ਕਰਨਾ ਤੁਹਾਡਾ ਹਮੇਸ਼ਾ ਮੈਂ ਭਰਾ ਬਣ ਕੇ ਤੁਹਾਡਾ ਬੱਚਾ ਬਣ ਕੇ ਕੰਮ ਕਰਨਾ ਉਸ ਵਿਧਾਨ ਸਭਾ ਚ ਭੇਜਿਆ ਨਾ ਭਾਈ ਜੀ ਇਹਦਾ ਖੜਕਾ ਹੋਊਗਾ ਇਹ ਤੁਹਾਨੂੰ ਮੈਂ ਦੱਸ ਦਿੰਦਾ ਇੰਨਾ ਤੁਹਾਨੂੰ ਕੋਈ ਨਾ ਵਾਂਦਾ ਮੇਰੇ ਨਾਲ ਸਟੇਜ ਤੇ ਵਿਰਾਜਮਾਨ ਜੀ ਸਾਰੇ ਭਾਈ ਆਮ ਆਦਮੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਤੇ ਤੁਸੀਂ ਸਾਰੇ ਮੇਰੇ ਦਿਲ ਦੇ ਟੁਕੜੇ ਮੈਂ ਤਾਂ ਕਹਾਂਗਾ ਕਿ ਜਿਨ੍ਹਾਂ ਦੀ ਬਦੌਲਤ ਮੈਂ ਅੱਜ ਇੱਥੇ ਪਹੁੰਚਿਆ ਐਸ ਯੋਗ ਬਣਿਆ ਕਿ ਆਪਾਂ ਅੱਜ ਕੋਈ ਨੀ ਪੱਥਰ ਰੱਖ ਸਕੀਏ ਸੋ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਦੋਨੇ ਹੱਥ ਬੰਨ੍ਹ ਕੇ ਗੱਜ ਕੇ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕਾਫੀ ਲੰਮੇ ਸਮੇਂ ਤੋਂ ਇਹ ਚੀਜ਼ ਪੈਂਡਿੰਗ ਆ ਰਹੀ ਸੀ ਆਪਣੀ ਇਹ ਸੜਕ ਦਾ ਬਹੁਤ ਮਾੜਾ ਹਾਲ ਸੀ ਇਹਦਾ ਵੀ ਤੇ ਗਿੱਦਰਵੇ ਤੋਂ ਲੰਬੀ ਵਾਲੀ ਤੱਕ ਇਲੈਕਸ਼ਨ ਦੇ ਦੌਰਾਨ ਹੀ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਆ ਸਾਡਾ ਸਾਰਾ ਜੀ ਇਹ ਬਹੁਤ ਮਾੜਾ ਹਾਲ ਆ ਇੰਦੂਸੀ ਕਰਕੇ ਦਿਓ ਤੇ ਸੀਐਮ ਸਾਹਿਬ ਨੇ ਪਹਿਲੇ ਦਿਨ ਤੋਂ ਮੇਰੇ ਨਾਲ ਪ੍ਰੋਮਿਸ ਕੀਤਾ ਵਿਆ ਸੀ ਕਿ ਡਿੰਪੀ ਵੋਟਾਂ ਪੈ ਜਾਣ ਦੇ ਜੋ ਜੋ ਕੰਮ ਤੂੰ ਲਈ ਆਈ ਮੈਂ ਤੈਨੂੰ ਜਵਾਬ ਨਹੀਂ ਦਿੰਦਾ ਤੇ ਮੈਥੋਂ ਪੈਸੇ ਲਈ ਜਾਈ ਸੋ ਅੱਜ ਵੀਰੋ ਤੀਜੀ ਕਿਸ਼ਤ ਆ ਗਈ ਹੈ ਤੁਹਾਡੇ ਮੈਂ ਧਿਆਨ ਚ ਲਿਆਦਾ ਪਹਿਲੀ ਕਿਸ਼ਤ 16 ਕਰੋੜ ਰੁਪਏ ਦੀ ਸੀਵਰੇਜ ਅਸਤੀ ਲੈ ਕੇ ਆਇਆ ਸੀ ਸ਼ਹਿਰ ਦੀ ਸੀਵਰੇਜ ਆਪਣਾ ਪਈ ਜਾ ਰਹੀਆ ਦੂਜੀ ਕਿਸ਼ਤ ਲੈ ਕੇ ਆਇਆ ਸੀ 11-12 ਕਰੋੜ ਰੁਪਏ ਦੇ ਕਰੀਬ ਜਿਹੜੇ ਤੁਸੀਂ ਮੰਡੀਆਂ ਦੇ ਵਿੱਚ ਇੱਕ ਗਿੱਦੜਵਾ ਐਸੀ ਇੱਕ ਕੰਸਟੀਟਿਊਐਂਸੀ ਆ ਜੀ ਜਿੱਥੇ ਕੋਈ ਵੀ ਦਾਣਾ ਮੰਡੀ ਇੱਕ ਵੀ ਐਸੀ ਨਹੀਂ ਹੋਊਗੀ ਜਿੱਥੇ ਵੱਡਾ ਛੱਡ ਨਾ ਪਿਆ ਹਰੇਕ ਤੋਂ ਤੀਜੀ ਕਿਸ਼ਤ ਲਿਆ ਕੇ ਤੁਹਾਨੂੰ ਮੈਂ ਅੱਜ 22 ਕਰੋੜ ਰੁਪਏ ਦੀ ਐਕਸਨ ਸਾਹਿਬ ਸਾਹਮਣੇ ਖੜਿਆ ਰੰਗ ਕੀਤੀ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਮੇਰੀ ਬਹੁਤ ਅੱਛੇ ਮਿੱਤਰ ਆ ਉਹਨਾਂ ਦੇ ਰਿਸ਼ਤੇਦਾਰ ਆ ਜਿਨ੍ਹਾਂ ਦੀ ਇਹ ਬਦੌਲਤ ਇਹਨਾਂ ਨੇ ਹਿੰਮਤ ਨਾਲ ਬੜੇ ਇਹ ਸਾਨੂੰ ਐਸਟੀਮੇਟ ਬਣਾ ਕੇ ਦਿੱਤੀ ਜੋ ਜੋ ਚੀਜ਼ ਅਸੀਂ ਇਹਨਾਂ ਤੋਂ ਜਦੋਂ-ਜਦੋਂ ਮੈਂ ਉੱਥੇ ਬੈਠਾ ਮੰਗਦਾ ਸੀ ਪੰਜਾਂ ਮਿੰਟਾਂ ਤੋਂ ਪਹਿਲਾਂ-ਪਹਿਲਾਂ ਸਾਨੂੰ ਉੱਥੇ ਇਹ ਆਪਣਾ ਮੋਈਆ ਕਰਵਾਉਂਦੇ ਸੀ ਕੋਈ WhatsApp ਤੇ ਕੋਈ mail ਤੇ ਮਤਲਬ ਕਿ ਸਾਰੇ ਆ ਨਾ ਮਿਲ ਜੁੜ ਕੇ ਕੰਮ ਹੁੰਦਾ ਜੇ ਮੈਂ ਕਹਾਂ ਵੀ ਮੈਂ ਇਕੱਲਾ ਕਰਾ ਲਿਆ ਆ ਤਾਂ ਸ਼ਾਇਦ ਮੈਂ ਨਾ ਕਰਾਉ ਆਪਣਾ ਕਰਾ ਪਉਂਦਾ ਜੇ ਇਹਨਾਂ ਦਾ ਪੂਰਨ ਸਹਿਯੋਗ ਨਾ ਨਾਲ ਹੁੰਦਾ ਸੋ ਇਹ ਵੀ ਉਨੇ ਹੀ ਵਧਾਈ ਦੇ ਫਾਤਰਾਂ ਤੇ ਉਸ ਤੋਂ ਬਾਅਦ ਫਿਰ ਤੁਸੀਂ ਆ ਗਏ ਕਿ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਤੁਹਾਡੀ ਸੇਵਾ ਕਰ ਸਕਾਂ ਤੁਹਾਡੇ ਕੰਮ ਕਰਾ ਸਕਾਂ ਮੈਨੂੰ ਐਡੀ ਵੱਡੀ ਤੁਸੀਂ ਇਹ ਜ਼ਿੰਮੇਵਾਰੀ ਦਿੱਤੀ ਜਿਹੜੀ ਕਿ ਮੈਂ ਇੱਕ ਇੱਕ ਕਰਕੇ ਸਾਰੀ ਨਿਭਾ ਰਿਆਂ ਮੇਰੀ ਯਾਦ ਆ ਮੈਂ ਇਲੈਕਸ਼ਨ ਦੇ ਦੌਰਾਨ ਇੱਕ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ 2.5 ਸਾਲਾਂ ਵਾਲੇ ਕੰਮ ਮੈਂ 2.5 ਸਾਲ ਚ ਕਰਾਂਗਾ ਹੈਲ ਹੋਈ ਜਾਂਦੀ ਹੈ ਜੀ ਔਰ ਤੁਹਾਡੇ ਨਾਲ ਵਾਦਾ ਕਰਦਾ ਜੀ 6 ਮਹੀਨੇ ਠਹਿਰ ਜੋ ਸਿਰਫ 6 ਮਹੀਨੇ 6 ਮਹੀਨਿਆਂ ਚ ਤੁਹਾਨੂੰ ਪਤਾ ਲੱਗੂਗਾ ਕਿ ਜਿਹੜੇ ਬੰਦੇ ਨੂੰ ਅਸੀਂ ਇੱਥੋਂ ਚੁਣ ਕੇ ਭੇਜਿਆ ਸੀ ਉਹ ਬੰਦਾ ਵਾਕਈ ਅਸੀਂ ਠੀਕ ਚੁਣ ਕੇ ਭੇਜਿਆ ਸੀ ਤੇ ਸਾਡੇ ਕੰਮ ਕਰਾ ਰਿਹਾ ਹੈ ਤੁਹਾਨੂੰ ਕਦੇ ਇਹ ਮਹਿਸੂਸ ਨਹੀਂ ਹੋਊਗਾ ਕਿ ਯਾਰ ਅਸੀਂ ਗਲਤ ਬੰਦਾ ਚੁਣਤਾ ਇੱਕ ਇੱਕ ਚੀਜ਼ ਕਰਾ ਕੇ ਦੇਣੀ ਆ ਸਾਰੀਆਂ ਮੇਰੇ ਦਿਲ ਤੇ ਲਿਖਿਆ ਹੋਇਆ ਹੈ ਅੱਜ ਵੀ ਮੈਂ ਇੱਥੇ ਆਉਣ ਤੋਂ ਪਹਿਲਾਂ ਗਿੱਦੜਵੇ ਦੇ ਜਿੰਨੇ ਪਿੰਡ ਆ ਮੈਂ ਤੁਹਾਡੇ ਧਿਆਨ ਚ ਲਿਆਦਾ ਸੀਐਮ ਸਾਹਿਬ ਤੋਂ ਹਾਂ ਕਰਵਾ ਕੇ ਆਇਆ ਸੀ ਜਿੰਨੇ ਪਿੰਡਾਂ ਦੇ ਛੱਪੜ ਆ ਉਹਨਾਂ ਸਾਰਿਆਂ ਦਾ ਮੈਂ ਪੂਣੀ ਐਸਟੀਮੇਟ ਲਵਾ ਕੇ ਆਇਆ ਆਪਣੇ 52 ਪਿੰਡਾਂ ਜੀ 52 ਦੇ 52 ਦੇ ਲਵਾ ਕੇ ਆਇਆ ਸਾਰੀਆਂ ਪਾਈਪਲਾਈਨਾਂ ਉਨਾ ਛਪੜਾ ਚੋ ਪਾਣੀ ਬਾਹਰ ਕੱਢਣ ਦਾ ਪਲੱਸ ਛਪੜਾਂ ਦੀ ਸਾਰਿਆਂ ਦੀ ਰੀਨੋਵੇਸ਼ਨ ਪੂਰੀਆਂ ਕੰਦਾ ਘਟਣ ਦਾ ਉਹ ਲਵਾ ਕੇ ਆਇਆ 50-60 ਕਰੋੜ ਰੁਪਏ ਦੇ ਕਰੀਬ ਐਸਟੀਮੇਟ ਆ ਉਹ ਜਿੱਦਿਆਂ ਹੋਣ ਗਿਆ ਉਦੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਔਰ ਮਾਣ ਦੀ ਗੱਲ ਇਹ ਆ ਕਿ ਮਾਨ ਸਾਹਿਬ ਕਰੇ ਕਿਸੇ ਚੀਜ਼ ਨੂੰ ਨਾ ਹੀ ਨਹੀਂ ਜਾਣ ਜੋ ਕਹਿ ਕੇ ਗਏ ਸੀ ਇੱਥੋਂ ਜੋ ਮੈਂ ਕਹਿ ਦੇਣਾ ਕਿ ਮੈਨੂੰ ਬਾਕੀ ਪੰਜਾਬ ਦਾ ਨਹੀਂ ਪਤਾ ਵੀ ਕੀ ਹੁੰਦਾ ਕੀ ਨਹੀਂ ਹੁੰਦਾ ਪਰ ਗਿੱਦੜਵੇ ਵਾਲਿਓ ਤੁਹਾਡੀ ਕਿਸਮਤ ਹੀ ਇਹੋ ਜੀ ਆ ਵੀ ਜਦੋਂ ਜਾ ਕੇ ਸੀਐਮ ਸਾਹਿਬ ਦੀ ਮੈਂ ਬਾਹ ਫੜ ਲਾ ਮੈਨੂੰ ਜਵਾਬ ਨਹੀਂ ਦਿੰਦੇ ਮੈਨੂੰ ਕਹਿੰਦੇ ਵੀ ਤੂੰ ਤਾਂ ਲੈ ਯਾਰ ਜਿੰਨੇ ਲੈਣੇ ਆ ਜਿੰਨੇ ਵਾਰੀ ਵੀ ਮੈਂ ਜਾਣਾ ਮੈਨੂੰ ਕਦੇ ਵਾਪਸ ਮੈਂ ਖੜਲੀ ਹੱਥ ਨਹੀਂ ਆਇਆ ਇੰਨਾ ਮਾਨ ਸਨਮਾਨ ਸੀਐਮ ਸਾਹਿਬ ਨੇ ਮੈਨੂੰ ਦਿੱਤਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕੋਈ ਕੰਮ ਕਹਿ ਦਈਏ ਨਾਲ ਦੀ ਨਾਲ ਡੰਗ ਸੋ ਅਗਲਾ ਨੀ ਪੱਥਰ ਆਪਾਂ ਰੱਖਣਾ ਹੁਣ ਗਿੱਦੜਵੇ ਪਿੰਡ ਦੇ ਵਿੱਚ ਵਾਟਰ ਵਾਕਸ ਦਾ ਉਹ ਵੀ ਪਾਸ ਹੋ ਗਿਆ ਜੀ ਟੈਂਡਰ ਲੱਗ ਗਿਆ ਦੋ ਚਾਰ ਦਿਨਾਂ ਅੰਚ ਖੁੱਲ ਜੂਗਾ ਫਿਰ ਸ਼ਹਿਰ ਤੇ ਪਿੰਡ ਅੱਡ-ਅੱਡੀ ਕਰ ਦੇਣੇ ਆ ਪਿੰਡ ਅੱਡ ਹੋ ਜੂਗਾ ਆਪਣਾ ਗਿੱਦੜਵਾ ਸ਼ਹਿਰ ਅੱਡ ਹੋ ਜੂਗਾ ਅਗਲਾ ਨੀ ਪੱਥਰ ਉਹ ਰੱਖਣਾ ਤੇ ਰਾਉਂਡ ਮੈਲਾ ਦਾ ਆਪਾਂ ਸਕੂਲਾਂ ਦੇ ਵਿੱਚ ਜਿੰਨੇ ਸਕੂਲ ਆ ਆਪਣੀ ਕੌਨਸਟਿਟੂਐਂਸੀ ਦੇ ਜਿੰਨੇ ਵੀ ਆਪਣੀ ਕੌਨਸਟਿਟੂਐਂਸੀ ਦੇ ਸਕੂਲ ਆ ਸਾਰਿਆਂ ਵਾਸਤੇ ਏ ਟੂ ਜ਼ेड ਗਰੰਟਾ ਲੈ ਜਾਂਦੀਆਂ ਔਰ ਅਪ੍ਰੈਲ ਦੇ ਪਹਿਲੇ ਹਫਤੇ ਚੋਂ ਕੋਈ ਸਕੂਲ ਤੁਹਾਨੂੰ ਐਸਾ ਨਹੀਂ ਦਿਖੂਗਾ ਪੂਰੀ ਪੂਰੀ ਕੌਨਸਟਿਟੂਐਂਸੀ ਦੇ ਵਿੱਚ ਕਿ ਜਿੱਥੇ ਕੰਮ ਨਾ ਚੱਲਦਾ ਹੋਵੇ ਇੱਕ ਵੀ ਸਕੂਲ ਹਰੇਕ ਸਕੂਲ ਦੇ ਵਿੱਚ ਕੰਮ ਚੱਲਦਾ ਹੈ ਅਗਲੀ ਗੱਲ ਤੁਹਾਨੂੰ ਦੱਸਦਾ 80 ਲੱਖ ਰੁਪਇਆ ਤੁਹਾਡੇ ਹਸਪੀਟਲ ਨੂੰ ਗ੍ਰਾਂਟ ਦਵਾਈ ਹੈ ਜੀ ਤਾਂ ਜੀ ਇੱਕ ਦੋ ਦਿਨਾਂ ਦੇ ਵਿੱਚ ਹੁਣੇ ਇੱਥੇ ਕੰਮ ਸਟਾਰਟ ਹੋ ਜਾਣਾ ਜੋ ਆਪਣੀ ਰਿਪੇਅਰ ਮੇਂਟੇਨੈਂਸ ਆ ਉਹ ਸਾਰੀ ਹੋ ਜਾਣੀ ਆ ਚੌਥਾ ਖਰੀ 16 ਕਰੋੜ ਦਾ ਸੀਸੀ ਕ੍ਰਿਟੀਕਲ ਕੇਅਰ ਯੂਨਿਟ ਸੀਸੀਯੂ ਜਿਹਨੂੰ ਕਹਿ ਦਿੰਨੇ ਆ ਉਹ ਇੱਥੋਂ ਵਾਸਤੇ ਮਨਜ਼ੂਰ ਕਰਾਇਆ ਜਿਹਦੇ ਵਾਸਤੇ ਆਪਾਂ ਨੂੰ ਬਾਹਰ ਅੰਦਰ ਜਾਣਾ ਪੈਂਦਾ ਸੀ ਹੁਣ ਤੁਹਾਨੂੰ ਜਾਣਾ ਨਹੀਂ ਪਊਗਾ ਇੱਥੇ ਗੜਵੇ ਦੇ ਵਿੱਚ ਹੀ ਆਪਣਾ ਪਹਿਲੀ ਗੱਲ ਤਾਂ ਇਹੋ ਜੀ ਨੌਬਤ ਨਾ ਹੀ ਆਵੇ ਪਰ ਜੇ ਕੋਈ ਨੌਬਤ ਆ ਜਾਂਦੀ ਹੈ ਤਾਂ ਇੱਥੋਂ ਹੀ ਇਲਾਜ ਹੋ ਜਾਇਆ ਕਰੂ ਗਿੱਦੜ ਵਿੱਚ ਹੋਇ। ਸੋ ਮੇਰੀ ਹਰ ਸੰਭ 可能 ਇਹ ਕੋਸ਼ਿਸ਼ ਰਹੂਗੀ ਇਹ ਦੋ ਸਾਲਾਂ ਦੇ ਵਿੱਚ ਕਿ ਮੈਂ ਇਸ ਗਿੱਦੜਵੇ ਵਾਸਤੇ ਕੀ ਕਰ ਸਕਦਾ। ਔਰ ਦਿਨ ਰਾਤ ਇੱਕ ਕਰਕੇ ਕਰੂੰਗਾ ਜੋ ਤੁਸੀਂ ਮੈਨੂੰ ਐਡਾ ਵੱਡਾ ਐਡਾ ਵੱਡਾ ਫਤਵਾ ਦੇ ਕੇ ਤੁਸੀਂ ਮੈਨੂੰ ਉਸ ਵਿਧਾਨ ਸਭਾ ਚ ਭੇਜਿਆ ਨਾ ਬਾਈ ਜੀ। ਇਹਦਾ ਖੜਕਾ ਹੋਊਗਾ ਇਹ ਤੁਹਾਨੂੰ ਮੈਂ ਦੱਸ ਦਿੰਨਾ ਇੰਨਾ ਤੁਹਾਨੂੰ ਫੁਰਨਾ ਵਾੜਾ ਪਹਿਲਾਂ ਵੀ ਬਹੁਤ ਆ ਕੇ ਗਏ ਐਮਐਲਏ ਵੀ ਆ ਗਏ ਤੇ ਮੰਤਰੀ ਵੀ ਆ ਗਏ ਪਰ ਮੈਂ ਨਾ ਐਜ਼ ਐਮਐਲਏ ਕੰਮ ਕਰਨਾ ਨਾ ਐਜ਼ ਮੰਤਰੀ ਕੰਮ ਕਰਨਾ ਤੁਹਾਡਾ ਹਮੇਸ਼ਾ ਮੈਂ ਭਰਾ ਬਣ ਕੇ ਤੁਹਾਡਾ ਬੱਚਾ ਬਣ ਕੇ ਕੰਮ ਕਰਨਾ ਔਰ ਮੈਂ ਹਮੇਸ਼ਾ ਪਹਿਲਾਂ ਵੀ ਇਹੀ ਕਹਿੰਦਾ ਹੁੰਦਾ ਸੀ ਕਿ ਮੈਨੂੰ ਮਾਂ ਨਾਲ ਆਪ ਦਾ ਸਮਝ ਕੇ ਜਿੱਥੇ ਮਰਜ਼ੀ ਰੋਕ ਲਿਓ ਜੋ ਮਰਜ਼ੀ ਕੰਮ ਲੈ ਲਿਓ ਜੋ ਮੇਰੇ ਵਾਸਤਾ ਹੋਇਆ ਕਦੇ ਤੁਹਾਨੂੰ ਮੜਾ ਨਹੀਂ ਪੜੇ ਸੋ ਵੀਰੋ ਇਹ ਤਾਂ ਹਜੇ ਸਟਾਰਟ ਕੀਤੇ ਆਪਾਂ ਕੰਮ ਜਿਵੇਂ ਜਿਵੇਂ ਆਪਾਂ ਅੱਗੇ ਅੱਗੇ ਵਧਦੇ ਜਾਵਾਂਗੇ ਤੁਹਾਨੂੰ ਓਵੇਂ ਓਵੇਂ ਪਤਾ ਲੱਗੀ ਜਾਊ ਕਿ ਕੀ ਕੁਛ ਮੈਂ ਇਸ ਇਸ ਸੜਕੇ ਆਸਤੇ ਲੈ ਕੇ ਆ ਰਿਹਾ ਔਰ ਮੇਰੀ ਦੋ ਤਿੰਨ ਮੇਰੀਆਂ ਇਹ ਮੇਨ ਕੋਸ਼ਿਸ਼ਾਂ ਕਿ ਇੱਕ ਤਾਂ ਵਾਟਰ ਵਰਕਸ ਦਾ ਪਾਣੀ ਲਿਉਣ ਦਾ ਹਰ ਘਰ ਦੇ ਵਿੱਚ ਤੇ ਇੱਕ ਪਾਣੀ ਕੱਢਣ ਦਾ ਹਰੇਕ ਘਰ ਚ ਇਹ ਦੋ ਮੇਰੀਆਂ ਪ੍ਰਾਇੋਰਟੀਆਂ ਕੀ ਇਹ ਰਹਿਣੇ ਨੇ ਔਰ ਬਿਜਲੀ ਬੰਨੀ ਵੀ ਮੈਂ ਹੌਲੀ ਹੌਲੀ ਚੱਲ ਰਹੀਆਂ ਉਥੋਂ ਦੇ ਫੰਡ ਸੀ ਗ੍ਰਾਂਟ ਕਰਾਏ ਆ 12000 ਕਰੋੜ ਰੁਪਏ ਦੇ ਕਰੀਬ ਉਹਨਾਂ ਨੇ ਗ੍ਰਾਂਟ ਲਈ ਐ ਸੀਐਮ ਸਾਹਿਬ ਨੇ ਉਹਦੇ ਚੋਂ ਵੀ ਮੈਂ ਕਿਹਾ ਸੀਐਮ ਸਾਹਿਬ ਨੂੰ ਵੀ ਕੁਛ ਮੇਰੇ ਹਲਕੇ ਵਾਸਤੇ ਵੀ ਦੇ ਦਿਓ ਜੀ ਉਹ ਆ ਜਿਹੜੀਆਂ ਸ਼ਹਿਰ ਦੇ ਵਿੱਚ ਆਪਣੀ ਕੋਈ ਕੇਬਲ ਕੂਬਲ ਪਾਉਣ ਵਾਲੀ ਹੈ ਇਹ ਵੀ ਸਾਰੀਆਂ ਪਵਾਵਾਂਗੇ ਕਈ ਆਪਣੀਆਂ ਪਿੰਡਾਂ ਦੇ ਵਿੱਚ ਪੈਣ ਵਾਲੀਆਂ ਉਹ ਵੀ ਪਵਾਵਾਂਗੇ ਸੋ ਹੱਥ ਮੇਰੇ ਸਿਰ ਤੇ ਰੱਖਿਓ ਤੁਸੀਂ ਬਣਾਇਆ 2 ਸਾਲ ਦੇ ਵਿੱਚ ਇਸ ਹਲਕੇ ਦਾ ਨਕਸ਼ਾ ਬਦਲ ਕੇ ਰੱਖ ਦੂੰਗਾ ਕਿਉਂਕਿ ਮੈਨੂੰ ਕੰਮ ਹੀ ਹੈਗੇ ਅਗਲੀ ਇੱਕ ਜਿਹੜੀ ਤੁਹਾਨੂੰ ਮੈਂ माफी ਮੰਗਣੀ ਆ ਪਿਛਲੇ 3-4 ਮਹੀਨੇ ਦੇ ਵਿੱਚ ਮੈਂ ਜਰੂੰਬਾ ਬਣਿਆ ਜੀ ਮੈਂ ਤੁਹਾਨੂੰ ਹਰੇਕ ਤੇ ਦੁੱਖ ਸੁੱਖ ਦੇ ਵਿੱਚ ਨਹੀਂ ਪਹੁੰਚੀਦਾ ਹਰੀਖ ਨੂੰ ਮੈਥੋਂ ਕਈ ਵਾਰੀ ਮਿਲਿਆ ਵੀ ਨਹੀਂ ਜਾਂਦਾ ਵਿਆਹ ਸ਼ਾਦੀਆਂ ਦੇ ਕਾਰਡ ਇੰਨੇ ਆਉਂਦੇ ਆ ਤੁਸੀਂ ਬੜੇ ਮਾਨ ਸਤਕਾਰ ਨਾਲ ਦੇ ਕੇ ਜਾਂਦੇ ਹੋ ਪਿਆਰ ਨਾਲ ਦੇ ਕੇ ਜਾਂਦੇ ਹੋ ਬੜੀ ਇੱਛਾ ਹੁੰਦੀ ਹੈ ਮੈਂ ਹਰੀਖਾਂ ਤੇ ਪਹੁੰਚਾਂ ਕਿਉਂਕਿ ਮੇਰਾ ਮੇਰਾ ਦਿਲ ਹਮੇਸ਼ਾ ਇੱਥੇ ਟੜਕਦਾ ਕਿ ਦਿਲ ਦੇ ਦੇ ਪਰ ਜੇ ਇੱਥੇ ਮੈਂ ਜਾਦਾ ਹਾਜ਼ਰੀ ਦਿੰਨਾ ਤਾਂ ਫਿਰ ਆਪਾਂ ਕੰਮਾਂ ਕਰਾਂ ਤੋਂ ਵਾਂਝੇ ਰਹਿ ਜਾਂਦੇ ਕਿਉਂਕਿ ਮੈਨੂੰ ਤੁਸੀਂ ਜਿਹੜਾ ਚੁਣਿਆ ਨਾ ਬੈਜੀ ਉਹ ਕੁਛ ਕਰਨ ਵਾਸਤੇ ਚਲਿਆ ਵੀ ਮੈਂ ਇਸ ਹਲਕੇ ਵਾਸਤੇ ਕੁਛ ਕਰ ਸਕਾਂ ਤੇ ਜੇ ਮੈਂ ਉਹ ਨਾ ਤੁਹਾਨੂੰ ਕੁਛ ਕਰਕੇ ਵਿਖਾ ਸਕਿਆ ਤਾਂ ਮੈਂ ਤੁਹਾਡਾ ਗੁਨਾਹ ਕਰਦਾ ਸੋ ਇਸ ਕਰਕੇ ਮੈਂ ਸਾਰਿਆਂ ਤੋਂ ਹੱਥ ਬੰਨ ਕੇ ਮਾਫੀ ਮੰਗਦਾ ਵੀ ਜੇ ਕਿਸੇ ਵੀ ਭਰਾ ਦੇ ਮੈਥੋਂ ਨਾ ਪਹੁੰਚਿਆ ਜਾਵੇ ਐਸ ਗੱਲ ਦਾ ਗੁੱਸਾ ਕਿ ਲੈਣਾ ਕਰਿਓ ਅੱਗਾ ਪਿੱਛਾ ਹੋ ਕੇ ਮੈਂ ਆਉਂਗਾ ਮੈਂ ਸਣੀ ਦੀ ਵੀ ਡਿਊਟੀ ਲਈ ਵੀ ਆ ਉਹ ਵੀ ਜਾਂਦਾ ਪੈਵੀ ਦੀ ਲਈ ਵੀ ਆ ਮੇਰੇ ਬੇਟੇ ਦੀ ਉਹ ਵੀ ਜਾਂਦਾ ਅਬੇ ਦੀ ਲਾਈਵ ਵੀ ਆ ਉਹ ਵੀ ਜਾਂਦਾ ਜੇ ਜਮਈ ਐਮਰਜੈਂਸੀ ਪੈ ਜੇ ਮੇਰੇ ਮਾਤਾ ਵੀ ਜਾਇਆ ਹੁੰਦੇ ਇੱਕ ਦਿਖਲੇ ਉਹਨਾਂ ਨੂੰ ਵੀ ਭੇਜ ਦਿੰਨਾ ਬਟ ਐਨਾ ਕਿ ਮੇਰਾ ਖਿਆਲ ਰੱਖੋ ਵੀ ਐਸ ਗੱਲ ਵਿੱਚੇ ਨਹੀਂ ਰੁੱਸਣਾ ਵੀ ਯਾਰ ਬਾਈ ਤੂੰ ਆਇਆ ਨਹੀਂ ਜੇ ਕੰਮ ਨਾ ਕਰਾਂ ਬੇਸ਼ੱਕ ਰੁੱਸ ਜਿਓ ਵੀ ਭਾਈ ਤੈਨੂੰ ਹੱਥਾਂ ਮਕਿਆ ਸੀ ਤੂੰ ਕੀਤਾ ਨਹੀਂ ਉਹਦੇ ਪਿੱਛੇ ਤੁਹਾਡਾ ਆਪਣਾ ਹੱਕ ਆ ਪਰ ਫਿਰ ਵੀ ਮੈਂ ਹਰ ਹਰ ਕੋਸ਼ਿਸ਼ ਕਰੂੰਗਾ ਕਿ ਮੈਂ ਆ ਸਕਾਂ ਤੁਹਾਡੇ ਦਰ ਤੇ ਆ ਕੇ ਮੈਂ ਮਤਲਬ ਹਾਜ਼ਰੀ ਅਡਵਾਣ ਸੋ ਅੱਜ ਤੁਸੀਂ ਸਾਰੇ ਜਣੇ ਆਏ ਪਿਆਸ ਘਰ ਦਿੱਤਾ ਆਪਾਂ ਸਾਰੇ ਰਲ ਕੇ ਅੱਜ ਇਹ ਨੀ ਪੱਥਰ ਰੱਖ ਸਕੇ ਇਹ ਜਿਹੜਾ ਇੱਥੇ ਰੱਖਿਆ ਜੀ ਨੀ ਪੱਥਰ ਇਹ ਤਕਰੀਬਨ ਇੱਥੋਂ ਲੈ ਕੇ ਜੀ ਆਪਣਾ ਮਦੀਰ ਸਮਾਗ গিলਜੀ ਵਾਲਾ ਤੇ ਸੋਥਾ ਉੱਥੋਂ ਤੱਕ ਇਹ ਸੜਕ ਪੂਰੀ ਮਤਲਬ ਕਿ ਵਧੀਆ ਪ੍ਰੀਮਿਕਸ ਪਾ ਕੇ ਅੱਜ ਸਟਾਰਟ ਹੋ ਜੂਗਾ ਕੰਮ ਜੀ ਐਕਸਿੰਸਰ ਸਾਹਿਬ ਕਿਨੇ ਚਿਰ ਤੇ ਕੰਪਲੀਟ ਕਰਦੇ ਹੋਗੇ ਜੀ ਵੈਸੇ ਤਾਂ 6 ਦਿਨ ਦਾ ਟਾਈਮ ਲੱਗਦਾ ਜਲਦੀ ਕਰਾ ਦਿਓ ਬਹੁਤ ਚਿਰ ਹੋ ਗਿਆ ਹਾਂਜੀ ਹਾਂਜੀ ਸੋ ਬੜੇ ਕਾਬਿਲ ਅਫਸਰ ਆ ਜੀ ਇਹਨਾਂ ਵਿੱਚ ਸਪੈਸ਼ਲ ਰੱਖਿਆ ਵੇ ਮੈਂ ਬਦਲਦੇ ਸੀ ਮੈਂ ਕਿਹਾ ਵੀ ਨਹੀਂ ਪਾਈ ਸਾਡਾ ਤਾਂ ਪਿਆਰ ਆ ਘਰ ਦੀ ਗੱਲ ਐ ਇਹਨਾਂ ਨਾਲ ਸੋ ਦਬ ਕੇ ਕੰਮ ਚਲਾ ਦਿਓ ਜੀ ਦੋਨੇ ਥਾਵਾਂ ਤੇ ਤਾਂ ਕਿ ਲੋਕਾਂ ਨੂੰ ਪਤਾ ਲੱਗਣ ਨਾ ਆ ਇੰਨਾ ਕਿ ਟੋਟਾ ਤਾਂ ਪਹਿਲਾਂ ਹੀ ਬਣਾ ਦਿਓ ਜੀ ਇਹਨਾਂ ਨੂੰ ਤਾਂ ਕਰੋ ਸੌਕੇ ਉਸ ਦਿਨ ਵਾਲੇ ਹੁੰਦਾ ਤੇ ਲੋ ਗਾਂਗਾ ਹੌਲੀ ਹੌਲੀ ਤੁਰਿਆ ਜਾਊ ਕੰਮ हां चलो, चलो चलो बहुत धन्यवाद जी ਸਾਰਿਆਂ ਦਾ ਸਾਰਿਆਂ ਨੂੰ ਫੇਰ ਦੁਬਾਰੇ ਮੈਂ ਫਤਿਹ ਅਰਜ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ